ਆਪੇ ਸੁਨੋ ਆਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਇਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤ੍ਰਾਂਗੇ ਉਡਾਵੇਂ ਬਾਜ ਦੇਖ ਕਾਲ ਸਿਖ ਦੁਖ ਜਾਣਗੇ ਬਾਜ ਸਵਾਲ ਆਖ ਸੀ ਤਲੜਾਉ ਚੜ੍ਹੇ ਸੰਤ ਜਿਸ ਮੁਕਤ ਕਰਾਂ ਝੂਲਨ ਦੇਜੇ ਅਸਤੀ ਸਾਜੇ ਦੁਆਰ ਦੁਆਰ ਪਰਨਾਪਤ ਬਾਜੀ ਸਵਾਲ ਆਖ ਜਬ ਦੁਖੇ ਬਲੀਤਾ ਦਵੇ ਕਾਲ ਸਭ ਦੇ ਅਸਤ ਲਾਉ ਜੀਤਾ ਵਿਜੈ ਸ਼ੰਦ ਲੰਗ ਲੂਟ ਲਿਆਉ ਬਲਕਪੀਚ ਖਾਨਾ ਚਲਾਉ ਦਸਤ ਗਰਦ ਮੈਂ ਮਿਲਾਉ ਜੋ ਆਤਿਆ ਵਿਮਾਨ ਕੇ ਰੂਮ ਨਾਵਦ ਬਜਾਉ ਸ਼ਾਮੋਰਾ ਚਲਾਉ ਬਾਦਸ਼ਾਹੀ ਲਿਆ ਕਰਾਉ ਤਖਤ ਸਾਜ ਸਹਾਬਾਨ ਕੇ ਨਾ ਆਪ ਲੜੂ ਨਾ ਬੋਧ ਲੜਾ ਬਟ ਵੀਰਨ ਸੇਤੀ ਬਾਂਧ ਮੰਗਾਉ ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਇਰਾਨ ਘਰਾਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸ